Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਜਿੰਦਰ ਸਿੰਘ, ਇੱਕ ਵਾਰ ਫੇਰ ਤੋਂ ਤੁਹਾਡਾ ਧੰਨਵਾਦ ਕਰਦਾ ਹਾਂ। ਅੱਜ ਪਿੰਡ ਚੱਕ ਪੱਖੀ ਵਿੱਚ ਸਦਰਨ ਬ੍ਰਾਂਚ ਨਹਿਰ ਦਾ ਉਦਘਾਟਨ ਕੀਤਾ ਗਿਆ। ਜਾਣਕਾਰੀ ਦਿੰਦਿਆਂ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਦੱਸਿਆ ਗਿਆ ਕਿ ਇਹ ਪਿੰਡ ਚੱਕ ਪੱਖੀ ਤੋਂ ਲੈ ਕੇ ਅੱਗੇ ਪੱਚੀ ਕਿਲੋਮੀਟਰ ਤੱਕ ਪੱਕੀ ਕੀਤੀ ਜਾਣੀ ਹੈ, ਜਿਸ ਵਿੱਚ ਲਗਭਗ ਬਿਆਲੀ ਕਰੋੜ ਰੁਪਏ ਦੀ ਲਾਗਤ ਨਾਲ ਇਹ ਕੰਪਲੀਟ ਹੋਣੀ ਹੈ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਹਿਲਾਂ ਵੱਡੇ ਧਨਾਢ ਲੋਕਾਂ ਦੁਆਰਾ ਪਾਣੀ ਦੀ ਚੋਰੀ ਕੀਤੀ ਜਾਂਦੀ ਸੀ, ਪਰ ਹੁਣ ਸਾਡੀ ਸਰਕਾਰ ਵੱਲੋਂ ਕਿਸਾਨਾਂ ਨਾਲ ਹੋ ਰਹੀ ਲੁੱਟ ਤੋਂ ਬਚਾਇਆ ਜਾ ਰਿਹਾ ਹੈ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਹਲਕਾ ਵਿਧਾਇਕ ਜਗ- ਜਗਦੀਪ ਕੰਬੋਜ ਗੋਲਡੀ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਸਟੇਟ ਡਿਸਟ੍ਰੀਬਿਊਟਰੀ ਹੈ ਬਾਂਡੀ ਵਾਲਾ ਤੇ ਉਹ ਵਾਲੀ ਨੋ ਹੈ।
ਸਦਰਨ ਡਿਸਟ੍ਰੀਬਿਊਟਰੀ ਦੀ ਅ, ਜਿਹੜਾ ਹੈਗਾ ਇਹ ਕੰਮ ਮੁਕੰਮਲ ਹੋਇਆ ਸਰ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਤੇ ਮਾਨਯੋਗ ਸਾਡੇ ਇਰੀਗੇਸ਼ਨ ਮਿਨਿਸਟਰ ਜੀ ਦਾ, ਜਿਨ੍ਹਾਂ ਨੇ ਬੜੀ ਪੁਰਾਣੀ ਮੰਗ ਸੀ, ਤਕਰੀਬਨ ਚਾਲੀ ਸਾਲ ਪਹਿਲਾਂ ਇਹ ਨਹਿਰ ਬਣੀ ਸੀ, ਸਾਡੇ ਜਨਮ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਕਈ ਜਗ੍ਹਾ ਤੋਂ ਲੀਕੇਜ ਸੀ, ਕਈ ਹੋਰ ਦਿੱਕਤ ਸੀ। ਅੱਜ ਬਿਆਲੀ ਕਰੋੜ ਦੀ ਟੋਟਲ ਇਹ ਟੈਂਡਰ ਹੋਇਆ ਹੈ ਜਿਹੜਾ ਇਹ ਜਿਹਦੇ ਨਾਲ ਇਹ ਕੰਪਲੀਟ ਹੋਣੀ ਹੈ। ਸੀਮੈਂਟਡ ਨਹਿਰ ਬਣੇਗੀ ਦੋਨੋਂ ਸਾਈਡ ਔਰ ਇਹਦੇ ਵਿੱਚ ਛੋਟੀਆਂ ਜਿਹੜੀਆਂ ਮਾਈਨਰਸ ਉਹ ਵੀ ਸਾਰੀਆਂ ਰਿਪੇਅਰ ਦੁਬਾਰਾ ਉਹਨਾਂ ਦੇ ਵੀ ਸਾਰੀਆਂ ਸੀਮੈਂਟਡ ਬਣ ਰਹੀਆਂ ਟੋਟਲ। ਸੋ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਜ਼ਿਮੀਂਦਾਰਾਂ ਦੀ ਮੰਗ ਨੂੰ ਇਹ ਪੂਰਾ ਕੀਤਾ ਤਾਂ ਕਿ ਉਹਨਾਂ ਨੂੰ ਪਾਣੀ ਪੂਰਾ ਟੇਲਾਂ ਤੱਕ ਪੂਰਾ ਕੰਪਲੀਟ ਮਿਲੇ, ਜੋ ਜੋ ਉਹਨਾਂ ਦੀ ਮੰਗ ਹੈ, ਕਿਉਂਕਿ ਸਭ ਤੋਂ ਵੱਡਾ ਇਸ਼ੂ ਜੇ ਜ਼ਿਮੀਂਦਾਰ ਕੋਲ ਪਾਣੀ ਨਹੀਂ ਹੋਊਗਾ ਤਾਂ ਮੈਂ ਸਮਝਦਾ ਫਿਰ ਉਹਦੇ ਕੋਲ ਕੋਈ ਜ਼ਿੰਦਗੀ ਉਹਦੀ ਹੈ ਨਹੀਂ। ਸੋ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਡਿਪਾਰਟਮੈਂਟ ਦਾ, ਸਮੂਹ ਅ, ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਸ ਕਾਬਲ ਕੀਤਾ। ਔਰ ਜਿਹੜੀ ਕਦੇ ਸਫਾਈ ਅਸੀਂ ਪਿੰਡਾਂ 'ਚ ਵੇਖੀ ਨਹੀਂ ਸੀ ਨਹਿਰਾਂ 'ਚ, ਉਹ ਵੀ ਟਾਈਮ ਟੂ ਟਾਈਮ ਹੋ ਰਹੀ ਹੈ। ਪਹਿਲੀ ਵਾਰ ਇਤਿਹਾਸ 'ਚ ਹੋਇਆ ਹੈ, ਜਦੋਂ ਦਾ ਤੀਹ ਪੈਂਤੀ ਸਾਲ ਮੈਨੂੰ ਵੇਖਦੇ ਹੋ ਗਏ, ਕਦੇ ਟੇਲਾਂ ਤੇ ਪਾਣੀ ਨਹੀਂ ਮਿਲਿਆ ਸੀ ਕਦੇ। ਸੋ ਟੇਲਾਂ ਤੇ ਪੂਰਾ ਪਾਣੀ ਮਿਲਿਆ, ਹਰ ਘਰ ਨੂੰ ਉਹਦਾ ਜਿੰਨਾ ਬਣਦਾ ਸੀ ਜ਼ਿਮੀਂਦਾਰ ਨੂੰ ਉਹਦਾ ਹੱਕ ਮਿਲਿਆ, ਟਾਈਮ ਟੂ ਟਾਈਮ ਮਿਲਿਆ, ਐਕਸਟਰਾ ਪਾਣੀ ਵੀ ਕਈਆਂ ਨੂੰ ਮਿਲਿਆ। ਇਹ ਪਹਿਲੀ ਵਾਰ ਹੋਇਆ, ਨਹੀਂ ਤਾਂ ਅੱਗੇ ਹੁੰਦਾ ਸੀ ਵੀ ਟੇਲਾਂ ਤੇ ਪਾਣੀ ਆਉਂਦਾ ਹੀ ਨਹੀਂ ਸੀ, ਰਾਹ 'ਚ ਰਹਿ ਜਾਂਦਾ ਸੀ।
ਜੀ ਸਰ, ਹੋਰ ਕਿਹੜੇ ਕਿਹੜੇ ਪ੍ਰੋਜੈਕਟ ਹੈ ਜਿਹੜੇ ਜਲਦ ਅ, ਆ ਰਹੇ ਆ?
ਹਾਂ, ਰੋਜ਼ ਕੋਈ ਨਾ ਕੋਈ ਨਵੇਂ ਪ੍ਰੋਜੈਕਟ ਹੈ। ਜਿੱਦਾਂ ਕੱਲ ਅਸੀਂ ਘੁਬਾਇਆ ਸਾਈਡ ਉਧਰ ਸਾਰੇ ਕਿਸੇ ਦਾ ਸੀਵਰੇਜ ਸੀ, ਕੋਈ ਸ਼ੈੱਡ ਸੀਗੇ। ਅੱਜ ਵੀ ਅਸੀਂ ਅ, ਦਾਣਾ ਮੰਡੀ ਜੋੜਕੀ ਪਿੰਡ ਦਾ ਸ਼ੈੱਡ ਹੈ ਔਰ ਅ, ਚੱਕ ਜਾਨੀ ਸਰ ਦਾ ਸ਼ੈੱਡ ਹੈ, ਲੱਧੂ ਵਾਲੇ ਦਾ ਸ਼ੈੱਡ ਹੈ, ਜਿਹੜਾ ਦਾਣਾ ਮੰਡੀ ਜਿਹੜੀ ਸਾਡੇ ਜ਼ਿਮੀਂਦਾਰ ਭਰਾਵਾਂ ਦੀ ਮੰਗ ਹੈ ਵੀ ਜਦੋਂ ਸੀਜ਼ਨ ਹੁੰਦਾ ਉਹਨਾਂ ਨੂੰ ਗਰਮੀਆਂ 'ਚ ਥੱਲੇ ਬਹਿਣਾ ਪੈਂਦਾ ਜਾਂ ਫਸਲ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਕਈ ਵਾਰੀ ਬਾਰਿਸ਼ ਆ ਜਾਂਦੀ, ਸੋ ਉਹਦੇ ਤੋਂ ਵੀ ਉਹਦੇ ਤੋਂ ਨਿਜਾਤ ਮਿਲੇਗੀ। ਹੁਣ ਸਰਕਾਰ ਨੇ ਹਰ ਕੰਮ ਜੋ ਜੋ ਲੋਕਾਂ ਦੀ ਜ਼ਰੂਰਤ ਹੈ, ਉਹਨੂੰ ਪਹਿਲ ਦੇ ਆਧਾਰ ਤੇ ਰੱਖਦੇ ਹੋਏ ਉਹ ਪੂਰਾ ਕੀਤਾ। ਮੈਂ ਧੰਨਵਾਦੀ ਹਾਂ ਸਾਡੇ ਮਾਨਯੋਗ ਐਕਸੀਅਨ ਸਾਹਿਬ ਦਾ, ਜਿਨ੍ਹਾਂ ਨੇ ਆਪ ਉੱਪਰ ਖੜ੍ਹ ਕੇ ਕੰਮ ਨੂੰ ਮੁਕੰਮਲ ਕੀਤਾ, ਨਹਿਰੀ ਕੰਮ ਨੂੰ। ਸੋ ਇਹਨਾਂ ਦੇ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ।
ਇਹ ਸਰ, ਕਿੰਨੇ ਦੀ ਲਾਗਤ ਹੈ, ਪ੍ਰੋਜੈਕਟ ਕਿੰਨੇ ਦਾ ਜੀ?
ਇਹ ਟੋਟਲ ਬਿਆਲੀ ਕਰੋੜ ਰੁਪਏ ਦੀ ਲਾਗਤ ਨਾਲ ਇਹ ਪ੍ਰੋਜੈਕਟ ਕੰਪਲੀਟ ਹੋਣਾ ਹੈ, ਜਿਹਦੇ ਚੋਂ ਜਿਹੜੀਆਂ ਛੋਟੀਆਂ ਮਾਈਨਰ ਉਹ ਰਹਿ ਗਈਆਂ, ਬਾਕੀ ਮੇਨ ਜਿਹੜੀ ਲਾਈਨ ਹੈ ਸਾਡੀ ਅਠਾਈ ਤੀਹ ਕਰੋੜ ਨਾਲ ਕੰਪਲੀਟ ਹੋ ਗਈ।
ਸਰ, ਨਜਾਇਜ਼ ਪਾਈਪਾਂ ਦੀ ਤੁਸੀਂ ਗੱਲ ਕੀਤੀ ਸੀ, ਕੀ ਮਸਲਾ ਹੈ ਜਿਹੜਾ ਨਜਾਇਜ਼ ਪਾਈਪਾਂ ਦਾ, ਇਸ ਤੋਂ ਪਹਿਲਾਂ ਤੁਸੀਂ ਗੱਲ ਕਰ ਰਹੇ ਸੀ?
ਨਜਾਇਜ਼ ਪੈਪਾ, ਜਿਨ੍ਹਾਂ ਦਾ ਵੱਡਾ ਰਸੂਖ ਹੁੰਦਾ ਸੀ, ਉਹ ਨਜਾਇਜ਼ ਪੈਪਾ ਲਾਉਂਦੇ ਸੀ।
ਜੀ।
ਸੋ ਇਸ ਸਰਕਾਰ ਨੇ ਰਸੂਖਦਾਰਾਂ ਦਾ ਉਹ ਰੋਹਬ ਖਤਮ ਕਰਤਾ ਤੇ ਪੈਪਾਂ ਪੱਟਤੀਆਂ ਜਾਂ ਜਿਸ ਦੇ ਪਰਚੇ ਵੀ ਹੋਏ, ਬਹੁਤ ਕੁਝ ਹੋਇਆ। ਮੇਰੇ ਜਲਾਲਾਬਾਦ ਜਿਵੇਂ ਸਾਡੀ ਫੈਜ਼ਵਾ ਨਹਿਰ ਤੇ ਨਿਜ਼ਾਮਾਬਾਦ ਤੇ ਵੱਡੇ ਸਮਰਾਏ ਸਰਮਾਏਦਾਰ ਸੀ, ਜਿਨ੍ਹਾਂ ਨੇ ਤੀਹ ਤੀਹ ਸਾਲ ਲੋਕਾਂ ਨੂੰ ਟੇਲਾਂ ਤੇ ਕਦੇ ਪਾਣੀ ਨਹੀਂ ਜਾਣ ਦਿੱਤਾ।
ਜੀ।
ਤੇ ਜਦੋਂ ਆਪਦੇ ਤੇ ਕਾਰਵਾਈ ਹੋਈ, ਉਹ ਨਹਿਰ ਤੁਸੀਂ ਜਾ ਕੇ ਵੇਖ ਲਓ, ਟੁੱਟ ਜਾਂਦੀ ਹੈ ਪਰ ਕਦੇ ਪਾਣੀ ਨਹੀਂ ਘੱਟ ਹੋਇਆ।
ਜੀ।
ਇਹ ਫਰਕ ਸੀ ਉਹਨਾਂ ਦੀ ਸਰਕਾਰ ਤੇ ਆਪਣੀ ਸਰਕਾਰ 'ਚ। ਜਿਹੜੀ ਲੋਕਾਂ ਦੀ ਆ, ਲੋਕਾਂ ਲਈ ਕੰਮ ਕਰਦੀ ਹੈ, ਤੇ ਜਿਹੜੇ ਚੰਦ ਰਾਜਨੀਤਿਕ ਘਰਾਣੇ ਸੀ, ਉਹ ਆਪਦੇ ਘਰ ਲਈ ਕੰਮ ਕਰਦੇ ਸੀ। ਫਰਕ ਸਿਰਫ ਇਹਨਾਂ ਸੀ।
ਜੀ।
ਠੀਕ, thank.